ਕਿਸਾਨਾਂ ਵੱਲੋਂ ਅੱਜ ਦੇਸ਼ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਅੱਜ ਕੁਰਾਲੀ ਵਿੱਚ ਵੀ ਦੁਕਾਨਾਂ ਬੰਦ ਰੱਖੀਆਂ ਗਈਆਂ।
ਜੀ, ਅੱਜ ਸਿਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਟ੍ਰੇਡ ਜਥੇਬੰਦੀਆਂ ਵੱਲੋਂ, ਵਪਾਰੀ ਵਰਗ ਵੱਲੋਂ ਰਲ ਮਿਲ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਤਕਰੀਬਨ ਆਪਾਂ ਕਹਿ ਸਕਦੇ ਹਾਂ ਇੱਕ ਸੌ ਇੱਕ ਪਰਸੈਂਟ ਸਹਿਯੋਗ ਮਿਲ ਰਿਹਾ, ਕੋਈ ਕਮੀਓ ਨਹੀਂ।
ਸਬਜ਼ੀਆਂ ਅਤੇ ਜਿਹੜੇ ਦੁੱਧ ਦੀਆਂ ਦੁਕਾਨਾਂ ਤੇ ਮੈਡੀਕਲ ਸਟੋਰ ਆ, ਉਹਨਾਂ ਨੂੰ ਵੀ ਬੰਦ ਕਰਾਇਆ ਗਿਆ ਜਾਂ ਖੁੱਲੀਆਂ ਜੀ?
ਦੇਖੋ, ਇੱਕ ਮੈਡੀਕਲ ਸਟੋਰ ਛੱਡ ਕੇ ਅੱਜ ਤਾਂ ਟੋਟਲੀ ਬੰਦ ਹੈ ਜੀ। ਦੁਬਾਰੇ ਅੰਦੋਲਨ ਸ਼ੁਰੂ ਹੋਇਆ ਤੇ ਤੁਸੀਂ ਦੇਖਿਆ ਹੀ ਹੈ ਜੋ ਸ਼ੰਭੂ ਬਾਰਡਰ ਤੇ ਹੋਇਆ, ਸਰਕਾਰ ਨੇ ਮਤਲਬ ਇਸ ਤਰ੍ਹਾਂ ਦਾ ਉੱਤੇ ਰਵੱਈਆ ਅਖਤਿਆਰ ਕੀਤਾ ਜਿਵੇਂ ਪੰਜਾਬ ਦੇ ਲੋਕ ਇਸ ਦੇਸ਼ ਦੇ ਵਸਿੰਦੇ ਹੀ ਨਹੀਂ ਹੈਗੇ।
ਕਿੰਨੇ ਵਜੇ ਤੱਕ ਬੰਦ ਦਾ ਐਲਾਨ ਕੀਤਾ ਗਿਆ?
ਅੱਜ ਤਾਂ ਸ਼ਾਮ ਤੱਕ ਦੁਕਾਨਾਂ ਸ਼ਾਮ ਤੱਕ ਬੰਦ ਹੈ ਛੇ ਵਜੇ ਤੱਕ, ਤੇ ਆਪਣਾ ਸੜਕੀ ਆਵਾਜਾਈ ਬਾਰਾਂ ਤੋਂ ਚਾਰ ਵਜੇ ਤੱਕ, ਚਾਰ
ਕਿਸਾਨਾਂ ਵੱਲੋਂ ਅੱਜ ਦੇਸ਼ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਅੱਜ ਕੁਰਾਲੀ ਵਿੱਚ ਵੀ ਦੁਕਾਨਾਂ ਬੰਦ ਰੱਖੀਆਂ ਗਈਆਂ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਅੱਜ ਦੁਕਾਨਦਾਰਾਂ ਨੂੰ ਬੇਨਤੀ ਵੀ ਕੀਤੀ ਜਾ ਰਹੀ ਹੈ, ਜੋ ਕਿ ਇੱਕਾ ਦੁੱਕਾ ਦੁਕਾਨਾਂ ਖੁੱਲੀਆਂ ਅਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਦੁਕਾਨਾਂ ਨੂੰ ਬੰਦ ਕੀਤਾ ਜਾਵੇ ਅਤੇ ਬੇਨਤੀ ਦੇ ਨਾਲ ਜੇ ਕੋਈ ਇੱਕਾ ਦੁੱਕਾ ਦੁਕਾਨ ਖੁੱਲੀ ਹੈ ਤਾਂ ਉਸ ਨੂੰ ਬੰਦ ਵੀ ਕਰਵਾਇਆ ਜਾ ਰਿਹਾ ਹੈ। ਰੇਸ਼ਮ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਦੁਕਾਨਾਂ ਬੰਦ ਕਰਵਾ ਰਹੇ ਹੋ, ਕਿੰਨੀਆਂ ਕੁ ਦੁਕਾਨਾਂ ਖੁੱਲੀਆਂ, ਕਿ ਸਹਿਯੋਗ ਮਿਲ ਰਿਹਾ ਹੈ?
ਦੇਖੋ ਜੀ, ਅੱਜ ਸਿਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਟ੍ਰੇਡ ਜਥੇਬੰਦੀਆਂ ਵੱਲੋਂ, ਵਪਾਰੀ ਵਰਗ ਵੱਲੋਂ ਰਲ ਮਿਲ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਤਕਰੀਬਨ ਆਪਾਂ ਕਹਿ ਸਕਦੇ ਹਾਂ ਇੱਕ ਸੌ ਇੱਕ ਪਰਸੈਂਟ ਸਹਿਯੋਗ ਮਿਲ ਰਿਹਾ, ਕੋਈ ਕਮੀਓ ਨਹੀਂ। ਦੇਖੋ ਤੁਸੀਂ ਕੁਰਾਲੀ ਦੇਖੋ ਬਾਜ਼ਾਰ, ਜੇ ਕਿਤੇ ਛਿਣਪੁੱਟ ਕਿਸੇ ਵੀਰ ਨੇ ਖੋਲੀ ਕਿਸੇ ਆਪ ਦੇ ਪਰਸਨਲ ਕੰਮ ਵਾਸਤੇ, ਉਹ ਵੀ ਉਹ ਵਿਚਾਰੇ ਬੰਦ ਕਰ ਰਹੇ, ਸਹਿਯੋਗ ਕਰ ਰਹੇ ਪੂਰਾ। ਸੋ ਬਹੁਤ ਵੱਧ ਚੜ੍ਹ ਕੇ ਸਹਿਯੋਗ ਇਹਦੇ ਵਿੱਚ ਕਾਲ ਦੇ ਵੀ ਦਿੱਤਾ ਜਾ ਰਿਹਾ। ਸੋ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਸਾਰੇ ਹੀ ਭਰਾਵਾਂ ਦਾ।
ਸਬਜ਼ੀਆਂ ਅਤੇ ਜਿਹੜੇ ਦੁੱਧ ਦੀਆਂ ਦੁਕਾਨਾਂ ਤੇ ਮੈਡੀਕਲ ਸਟੋਰ ਆ, ਉਹਨਾਂ ਨੂੰ ਵੀ ਬੰਦ ਕਰਾਇਆ ਗਿਆ ਜਾਂ ਖੁੱਲੀਆਂ ਜੀ?
ਦੇਖੋ, ਇੱਕ ਮੈਡੀਕਲ ਸਟੋਰ ਛੱਡ ਕੇ ਅੱਜ ਤਾਂ ਟੋਟਲੀ ਬੰਦ ਹੈ ਜੀ। ਮੈਡੀਕਲ ਸਟੋਰ ਛੱਡ ਕੇ, ਕਿਉਂਕਿ ਹੈਲਥ ਸਿਸਟਮ ਤੇ ਕਿਸੇ ਨੂੰ ਵੀ ਕੋਈ ਪਰਸਨਲ ਜ਼ਰੂਰਤ ਪੈ ਸਕਦੀ, ਡਾਕਟਰ ਸਾਹਿਬਾਨ ਦੀਆਂ ਦੁਕਾਨਾਂ ਛੱਡ ਕੇ ਟੋਟਲੀ ਅੱਜ ਤਾਂ ਬੰਦ ਹੈ, ਚਾਹੇ ਬੈਂਕ ਹੈ, ਬੈਂਕ ਵੀ ਬੰਦ ਅੱਜ।
ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਨਾਲ ਅਤਿਆਚਾਰ ਕੀਤਾ ਜਾ ਕੀਤਾ ਜਾ ਰਿਹਾ ਹੈ, ਆਂਸੂ ਗੈਸ ਗੋਲੇ ਤੇ ਗੋਲੀਆਂ ਤੱਕ ਚਲਾਈਆਂ ਜਾ ਰਹੀਆਂ, ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੜੀ ਦੁੱਖ ਦੀ ਗੱਲ ਹੈ ਜੋ ਕਿਸਾਨਾਂ ਨੇ ਦਿੱਲੀ ਕੂਚ ਦਾ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ, ਸਰਕਾਰ ਨੂੰ ਆਪਦੀਆਂ ਮੰਗਾਂ ਦੱਸਣੀਆਂ। ਜੋ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਕਿਸੇ ਨਾਲ, ਕਿਸੇ ਕਾਰਨ ਸਰਕਾਰ ਉਸ ਕਮਿਟਮੈਂਟ ਤੋਂ ਪਿੱਛੇ ਹਟੀ ਹੈ, ਕਿਉਂਕਿ ਜਦੋਂ ਅਸੀਂ ਦਿੱਲੀ ਤੋਂ ਜਿੱਤ ਕੇ ਆਏ ਕੁਝ ਗੱਲਾਂ ਐਸੀਆਂ ਸੀ, ਇੱਕ ਐਮਐਸਪੀ ਸੀ, ਉਹ ਸਟੇਟ ਵਾਈਜ਼ ਸੀ ਵੀ ਹਰ ਇੱਕ ਸਟੇਟ ਦੇ ਨਾਲ ਕਿਸ ਤਰ੍ਹਾਂ ਉੱਥੋਂ ਕਿਹੜੀਆਂ ਫਸਲਾਂ ਹੁੰਦੀਆਂ, ਉਸ ਮੁਤਾਬਕ ਸਰਕਾਰ ਨੇ ਮੰਨਿਆ ਸੀ।
ਜਾਂ ਕੁਝ ਕੇਸਾਂ ਦੀ ਗੱਲ ਸੀ, ਜਾਂ ਸਾਡੇ ਕਰਜ਼ੇ ਦੀ ਗੱਲ ਸੀ, ਜਾਂ ਇੱਕ ਮੀਟਰ ਸਿਸਟਮ ਹੈ ਜਿਹਦੇ ਵਿੱਚ ਸਾਰੇ ਹੀ ਪ੍ਰਭਾਵ ਹੋਣਾਗਾ ਤੁਹਾਡਾ, ਚਾਹੇ ਦੁਕਾਨਦਾਰ ਵਰਗ ਹੈ, ਸ਼ਹਿਰੀ ਵਰਗ ਹੈ, ਜਿਹੜੇ ਚਿੱਪ ਵਾਲੇ ਮੀਟਰਾਂ ਦਾ, ਇਹ ਕੁਝ ਮੁੱਦੇ ਸਨ। ਸਰਕਾਰ ਨੇ ਟਾਈਮ ਮੰਗਿਆ ਸੀ, ਲੇਕਿਨ ਸਰਕਾਰ ਨੇ ਉਸ ਚੀਜ਼ਾਂ ਤੋਂ ਪਿੱਛੇ ਹਟੀ। ਸੋ ਉਸ ਬਾਬਤ ਜਦੋਂ ਹੁਣ ਦੁਬਾਰੇ ਅੰਦੋਲਨ ਸ਼ੁਰੂ ਹੋਇਆ ਤੇ ਤੁਸੀਂ ਦੇਖਿਆ ਹੀ ਹੈ ਜੋ ਸ਼ੰਭੂ ਬਾਰਡਰ ਤੇ ਹੋਇਆ, ਸਰਕਾਰ ਨੇ ਮਤਲਬ ਇਸ ਤਰ੍ਹਾਂ ਦਾ ਉੱਤੇ ਰਵੱਈਆ ਅਖਤਿਆਰ ਕੀਤਾ ਜਿਵੇਂ ਪੰਜਾਬ ਦੇ ਲੋਕ ਇਸ ਦੇਸ਼ ਦੇ ਵਸਿੰਦੇ ਹੀ ਨਹੀਂ ਹੈਗੇ, ਉਹ ਸ਼ਾਇਦ ਕੋਈ ਪਾਕਿਸਤਾਨ ਦੀ ਲਾਈਨ ਆਫ ਕੰਟਰੋਲ ਨੂੰ ਜਿਹੜੇ ਕ੍ਰਾਸ ਕਰ ਰਹੇ ਹੈ। ਲੈ ਉਸ ਤਰ੍ਹਾਂ ਦੇ ਹਾਲਾਤ ਇਸ ਤੇ ਬਣੇ ਜਿਹੜੇ ਬਹੁਤ ਹੀ ਨਿੰਦਣਯੋਗ ਹੈ। ਉਸ ਦੇ ਰੋਸ ਵਜੋਂ ਹੀ ਸਾਰੇ ਹੀ ਅੱਜ ਜਿਹੜਾ ਤੁਸੀਂ ਦੇਖੋ ਭਾਰਤ ਦੇ ਵਿੱਚ ਬਹੁਤ ਚੜ੍ਹ ਕੇ ਲੋਕਾਂ ਨੇ ਸਹਿਯੋਗ ਕੀਤਾ ਹੈ।
ਕਈ ਮੀਟਿੰਗਾਂ ਹੋ ਚੁੱਕੀਆਂ ਤੇ ਹੁਣ ਅਗਲੀ ਮੀਟਿੰਗ ਵੀ ਰੱਖੀ ਗਈ ਹੈ, ਕੀ ਲੱਗਦਾ ਸਿੱਟਾ ਨਿਕਲੇਗਾ?
ਦੇਖੋ, ਆਸ ਤਾਂ ਹੁੰਦੀ ਹਰ ਇੱਕ ਨੂੰ, ਕਿਉਂਕਿ ਨਿਕਲਣਾ ਵੀ ਚਾਹੀਦਾ ਹੈ। ਆਪਾਂ ਦੇਖੋ ਸਮਾਜ 'ਚ ਰਹਿਣਾ, ਜੇ ਸਾਨੂੰ ਕੋਈ ਪ੍ਰੋਬਲਮ ਅਸੀਂ ਸਰਕਾਰ ਤੱਕ ਪਹੁੰਚਾਉਣੀ ਹੈ ਵੀ ਇਹ ਕਾਨੂੰਨ ਜਾਂ ਕੁਝ ਵੀ ਇਹ ਗਲਤ ਹੋ ਰਿਹਾ ਹੈ, ਸਰਕਾਰ ਦਾ ਫਰਜ਼ ਬਣਦਾ ਕਿਵੇਂ ਬੈਠ ਕੇ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਵਧੀਆ ਤਰੀਕੇ ਦੇ ਨਾਲ, ਕਿਉਂਕਿ ਦੇਖੋ ਜੇ ਇੱਥੋਂ ਦੇ ਕਿਰਤੀ ਵਰਗ ਨੂੰ ਦੱਬਿਆ ਜਾਊਗਾ ਤਾਂ ਦੇਸ਼ ਦਾ ਵਿਕਾਸ ਕਿਵੇਂ ਹੋਵੇਗਾ? ਸੋ ਇਹ ਗੱਲਾਂ ਬਹੁਤ ਨੋ ਹੈ, ਆਸ ਤਾਂ ਹੈ ਸਾਨੂੰ।
ਕਿੰਨੇ ਵਜੇ ਤੱਕ ਬੰਦ ਦਾ ਐਲਾਨ ਕੀਤਾ ਗਿਆ?
ਆ ਤਾਂ ਸ਼ਾਮ ਤੱਕ ਦੁਕਾਨਾਂ ਸ਼ਾਮ ਤੱਕ ਬੰਦ ਹੈ ਛੇ ਵਜੇ ਤੱਕ, ਤੇ ਆਪਣਾ ਸੜਕੀ ਆਵਾਜਾਈ ਬਾਰਾਂ ਤੋਂ ਚਾਰ ਵਜੇ ਤੱਕ। ਚਾਰ
ਜੇ ਕਿਸੇ ਦਾ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਹੁੰਦਾ ਹੈ,
ਉਹ ਜਿਹੜਾ ਜ਼ਰੂਰਤ ਮੁਤਾਬਕ, ਦੇਖੋ ਕਿਸੇ ਕਿ ਕੋਈ ਭੋਗ ਤੇ ਜਾ ਰਿਹਾ ਜਾਂ ਕੋਈ ਪੇਸ਼ੈਂਟ ਹੈ ਕਿਸੇ ਤਰੀਕੇ ਦੇ ਨਾਲ ਹੈਲਥ ਸੇ, ਉਹ ਉਹਨਾਂ ਦੇ ਮੁਤਾਬਕ ਤਾਂ ਛੋਟ ਦਿੱਤੀ ਗਈ ਹੈ।
ਸਰ, ਕਿਸੇ ਦੁਕਾਨ ਦੇ ਨਾਲ ਕੋਈ ਹੁੱਲੜਬਾਜ਼ੀ ਤਾਂ ਨਹੀਂ ਹੋਈ, ਕੋਈ ਲੜਾਈ ਝਗੜਾ? ਬੰਦ ਕਰਨ ਨੂੰ ਅਪੀਲ ਕਰ ਰਹੇ ਹੋ?
ਨਹੀਂ ਜੀ, ਕਿਸੇ ਨਾਲ ਹੁੱਲੜਬਾਜ਼ੀ ਨਹੀਂ ਹੋਈ, ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਸ਼ਹਿਰ ਵਾਸੀ। ਇਹਨਾਂ ਨੇ ਪਹਿਲਾਂ ਹੀ ਦੁਕਾਨਾਂ ਬੰਦ ਕੀਤੀਆਂ ਹੋਈਆਂ ਸੀ, ਕੋਈ ਕੋਈ ਖੁੱਲੀ ਸੀ, ਉਹਨਾਂ ਨੇ ਆਪ ਬੰਦ ਕਰਤੀ ਆ। ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ ਅਸੀਂ, ਪਰ ਉਹਨਾਂ ਨੇ ਵੀ ਹੱਥ ਜੋੜਿਆ ਸਾਨੂੰ, ਕਹਿੰਦੇ ਵੀ ਬਈ ਬਹੁਤ ਵਧੀਆ ਏ, ਅਸੀਂ ਤੁਹਾਡੇ ਨਾਲ ਆ। ਸਾਰਾ ਸ਼ਹਿਰ ਨਗਰ ਵਾਸੀ ਵੀ ਪਿੰਡਾਂ ਤੋਂ ਆ ਰਹੀ ਹੈ ਸੰਗਤ। ਅਸੀਂ ਹੁਣ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਅੱਡੇ ਵਿੱਚ ਬੈਠਾਂਗੇ, ਉੱਥੇ ਜੋ ਵੀ ਗੱਡੀਆਂ ਉਹਨਾਂ ਨੂੰ ਰੋਕਾਂਗੇ। ਬਹੁਤ ਵਧੀਆ ਸਮਰਥਨ ਦੇ ਰਹੇ। ਤੁਸੀਂ ਜਾ ਕੇ ਇੱਕ ਵਾਰ ਵੀਡੀਓ ਜ਼ਰੂਰ ਬਣਾਓ ਤਾਂ ਕਿ ਦੁਕਾਨਾਂ ਵਾਲਿਆਂ ਦਾ ਵੀ ਪਤਾ ਲੱਗੇ ਵੀ ਹਾਂ ਸਾਥ ਦੇ ਰਹੇ ਆ।
ਧੰਨਵਾਦ ਜੀ। ਇਹ ਸਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਕਿਸਾਨ ਆਗੂ ਤੇ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਕਿਸ ਦੁਕਾਨਾਂ ਕੁਰਾਲੀ ਦੇ ਵਿੱਚ ਜ਼ਿਆਦਾਤਰ ਬੰਦ ਹੀ ਹੈ ਅਤੇ ਜੇ ਇੱਕਾ ਦੁੱਕਾ ਦੁਕਾਨਾਂ ਉਹ ਖੁੱਲੀਆਂ ਨੇ ਉਹਨਾਂ ਨੂੰ ਵੀ ਬੰਦ ਕਰਵਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।